ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਵੀ ਜੇ ਆਪਣਾ ਪੇਟ ਦਰਦ ਹੋਵੇ, ਬਹੁਤ ਜ਼ਿਆਦਾ ਪੇਟ ਦਰਦ ਹੋਵੇ, ਤਾਂ ਉਹਨੂੰ ਆਪਾਂ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ ਜੀ ਬਗੈਰ ਗੋਲੀ ਤੋਂ, ਬਗੈਰ ਆਪਾਂ ਦਵਾਈ ਲੈਤੇ ਇਹਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਉਹ ਆਪਾਂ ਤੁਹਾਨੂੰ ਅੱਜ ਇਸ ਵੀਡੀਓ 'ਚ ਦੱਸਾਂਗੇ। ਸਭ ਤੋਂ ਦੇਖੋ ਪਹਿਲਾਂ ਆਪਾਂ ਨੇ ਕੀ ਕਰਨਾ, ਆਪਾਂ ਨੇ ਪਾਣੀ ਲੈਣਾ ਜੀ। ਪਾਣੀ ਆਪਾਂ ਨੇ ਇੱਕ ਗਲਾਸ ਲੈਣਾ ਗਾ, ਉਸ ਤੋਂ ਬਾਅਦ ਉਹਨੂੰ ਉਬਾਲਣ ਵਾਸਤੇ ਰੱਖਣਾ। ਉਹਦੇ ਵਿੱਚ ਦੇਖੋ ਅੱਧਾ ਚਮਚਾ ਆਪਾਂ ਨੇ ਅਜਵਾਇਣ ਪਾਉਣੀ ਆ, ਅੱਧਾ ਚਮਚ ਸੌਂਫ ਪਾਉਣੀ ਆ, ਥੋੜ੍ਹਾ ਜਿਹਾ ਆਪਾਂ ਕਾਲਾ ਨੂਣ ਪਾਵਾਂਗੇ ਉਹਦੇ ਵਿੱਚ, ਤੇ ਥੋੜ੍ਹੇ ਜਿਹੇ ਆਪਾਂ ਤੁਲਸੀ ਦੇ ਪੱਤੇ ਪਾਉਣੇ ਆ ਉਹਦੇ ਵਿੱਚ, ਕਿਉਂਕਿ ਤੁਲਸੀ ਦੇ ਪੱਤੇ ਆਪਾਂ ਨੂੰ ਪਤਾ ਹੀ ਹੈ ਕਿੰਨੇ ਗੁਣਕਾਰੀ ਹੁੰਦੇ ਹੈਗੇ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਦੋ ਲੌਂਗ ਪਾਉਣੇ ਆ, ਇੱਕ ਆਪਾਂ ਇਹਦੇ ਵਿੱਚ ਇਲਾਇਚੀ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਨੇ ਉਬਾਲਣਾ ਗਾ, ਯਾਨੀ ਕਿ ਆਪਾਂ ਇੱਕ ਕਾੜੇ ਦੇ ਰੂਪ ਵਿੱਚ ਇਹਨੂੰ ਤਿਆਰ ਕਰਨਾ ਗਾ। ਜਦੋਂ ਤੱਕ ਕਿ ਇਹ ਅੱਧ ਤੱਕ ਪਾਣੀ ਨਾ ਰਹਿ ਜੇ, ਉਦੋਂ ਤੱਕ ਆਪਾਂ ਇਹਨੂੰ ਉਬਾਲਣਾ ਗਾ। ਉਸ ਤੋਂ ਬਾਅਦ ਠੰਡਾ ਕਰਕੇ ਦੇਖੋ ਇਹ ਆਪਾਂ ਨੇ ਪੀਣਾ ਗਾ ਪਾਣੀ। ਇਹ ਪਾਣੀ ਦੇਖੋ ਪੀਣ ਸਾਰ ਆਪਾਂ ਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਦੇਖੋ ਫਾਇਦਾ ਹੋ ਜਾਊਗਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਜਿਹੜੇ ਕਾੜੇ ਹੁੰਦੇ ਆ ਬਹੁਤ ਹੀ ਗੁਣਕਾਰੀ ਹੁੰਦੇ ਹੈਗੇ, ਤੇ ਆਪਾਂ ਇਸੇ ਤਰ੍ਹਾਂ ਹੀ ਦੇਖੋ ਜਿਹੜੀ ਮੈਡੀਕਲ ਦਵਾਈ ਹੁੰਦੀ ਆ ਉਹਨਾਂ ਚੋਂ ਆਪਾਂ ਬਚ ਸਕਦੇ ਹਾਂ। ਇਹ ਜਿਹੜੀ ਆਪਾਂ ਕਾੜਾ ਬਣਾਵਾਂਗੇ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਸੌਂਫ, ਅਜਵਾਇਣ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਕਿੰਨੀ ਆਪਣੀ ਸਿਹਤ ਵਾਸਤੇ ਫਾਇਦੇਮੰਦ ਹੈਗੀਆਂ। ਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਕਾੜਾ ਬਣਾ ਕੇ ਲੈ ਸਕਦੇ ਹਾਂ ਤਾਂ ਆਪਾਂ ਆਪਦੇ ਪੇਟ ਨੂੰ ਆਰਾਮ ਦੇ ਸਕਦੇ ਹਾਂ। ਨਾਲੇ ਦੇਖੋ ਜਿਹੜੀ ਆਪਣੇ ਪੇਟ 'ਚ ਗੈਸ ਬਣਦੀ ਆ ਉਹ ਵੀ ਇਹਦੇ ਨਾਲ ਠੀਕ ਹੁੰਦੀ ਹੈਗੀ। ਤੇ ਜਿਹੜਾ ਆਪਣਾ ਦਰਦ ਹੁੰਦਾ, ਜਿਵੇਂ ਆਪਾਂ ਕਹਿੰਦੇ ਹਾਂ ਆਪਣੇ ਪੇਟ ਵਿੱਚ ਦਰਦ ਹੋਣ ਲੱਗ ਪੈਂਦਾ ਗਾ, ਜੇ ਆਪਾਂ ਇਹ ਦੋ ਤਿੰਨ ਦਿਨ ਲਗਾਤਾਰ ਲਈਏ ਤਾਂ ਆਪਣਾ ਪੇਟ ਦੇਖੋ ਜਲਦੀ ਠੀਕ ਹੋ ਸਕਦਾ। ਇਸੇ ਤਰ੍ਹਾਂ ਹੀ ਤੁਸੀਂ ਇਹ ਕਾੜਾ ਬਣਾ ਕੇ ਲੈ ਸਕਦੇ ਹੋ ਜੀ। ਇਹ ਹੈਗੀ ਆਪਣੀ ਅੱਜ ਦੀ ਵੀਡੀਓ, ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਜੀ।